ਜੂਨ ਚੁਰਾਸੀ ਤੋਂ ਪਹਿਲਾਂ ਦੀ ਗੱਲ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਆਪਣੇ ਪਿੰਡ ਰੋਡੇ ਕਥਾ ਕਰਨ ਵਾਸਤੇ ਗਏ, ਵਿਚਾਰ ਕਰਨ ਵਾਸਤੇ ਗਏ ਤੇ ਜਦੋਂ ਸਮਾਪਤੀ ਕਰਨ ਲੱਗੇ ਤੇ ਮਹਾਂਪੁਰਸ਼ਾਂ ਨੇ ਆਖਿਆ ਕਿ ਸਾਧ ਸੰਗਤ, ਹੁਣ ਅਸੀਂ ਪਿੰਡ ਜਲਦੀ ਨਹੀਂ ਆਉਣਾ, ਸਮਾਂ ਲੱਗੇਗਾ। ਸੰਗਤ ਵਿੱਚੋਂ ਇੱਕ ਜਾਣੇ ਨੇ ਘਰ ਜਾ ਕੇ ਆਪਣੀ ਮਾਤਾ ਨੂੰ ਦੱਸਿਆ ਕਿ ਮਹਾਂਪੁਰਸ਼ਾਂ ਨੇ ਆਹ ਗੱਲ ਕਹੀ ਆ ਕਿ ਹੁਣ ਅਸੀਂ ਜਲਦੀ ਪਿੰਡ 'ਚ ਨਹੀਂ ਆਉਣਾ, ਸਮਾਂ ਲੱਗੇਗਾ। ਤਾਂ ਉਹ ਬੀਬੀ ਨੇ ਆਖਿਆ, ਪਤਾ ਨਹੀਂ ਮਹਾਂਪੁਰਸ਼ ਕਦੋਂ ਆਉਣ, ਚਲੋ ਮੈਂ ਦਰਸ਼ਨ ਕਰ ਆਵਾਂ। ਤਾਂ ਬੀਬੀ ਘਰੋਂ ਗਈ, ਰੁਪਈਏ ਦਸ ਫੜੇ ਤੇ ਮਹਾਂਪੁਰਸ਼ ਗੱਡੀ ਤੇ ਜਾ ਰਹੇ ਸੀ ਤੇ ਜਾਂਦੇ ਜਾਂਦਿਆਂ ਉਹ ਸਿੰਘ ਨੂੰ ਕਹਿੰਦੇ ਕਿ ਦੋ ਮਿੰਟ ਗੱਡੀ ਰੋਕ। ਜਦੋਂ ਸਿੰਘ ਨੇ ਗੱਡੀ ਰੋਕੀ ਤੇ ਜਿਹੜੇ ਨਾਲ ਦੇ ਸਿੰਘ ਵੇਖਣ ਵੀ ਮਹਾਂਪੁਰਸ਼ਾਂ ਨੇ ਗੱਡੀ ਇੱਥੇ ਕਿਉਂ ਰੋਕੀ ਹੈ। ਤਾਂ ਥੋੜੇ ਸਮੇਂ 'ਚ ਉਹ ਬੀਬੀ ਆ ਗਈ ਤੇ ਦਸ ਰੁਪਈਏ ਫੜਾਏ ਤੇ ਫਤਿਹ ਬੁਲਾਈ ਤੇ ਮਹਾਂਪੁਰਸ਼ਾਂ ਨੇ ਫਤਿਹ ਦਾ ਜਵਾਬ ਦਿੱਤਾ, ਕਿਹਾ ਵੀ ਚੜ੍ਹਦੀ ਕਲਾ 'ਚ ਰਹੋ। ਮਹਾਂਪੁਰਸ਼ ਸਿੰਘਾਂ ਨੂੰ ਕਹਿੰਦੇ ਕਿ ਚਲੋ ਚੱਲੀਏ। ਮਹਾਂਪੁਰਸ਼ ਆ ਗਏ ਤੇ ਥੋੜੇ ਸਮੇਂ ਬਾਅਦ ਜਿਹੜਾ ਚੁਰਾਸੀ ਵਾਲਾ ਘੱਲੂਘਾਰਾ ਹੋ ਗਿਆ ਤੇ ਉਹ ਬੀਬੀ ਜਿਹੜੀ ਸੀ, ਜਿਹੜੀ ਮਹਾਂਪੁਰਸ਼ਾਂ ਨੂੰ ਫਤਿਹ ਬੁਲਾ ਕੇ ਗਈ ਸੀ, ਉਹ ਕਹਿੰਦੀ ਕਿ ਮੈਂ ਮੰਜੇ ਤੇ ਪੈ ਗਈ, ਮੇਰਾ ਸਰੀਰ ਢਿੱਲਾ ਹੋ ਗਿਆ, ਕੰਮ ਕਰਨੋਂ ਬੰਦ ਕਰਤਾ ਸਰੀਰ ਨੇ ਤੇ ਘਰ ਦੇ ਇਲਾਜ ਕਰਾ ਰਹੇ ਸੀ। ਤਾਂ ਤਕਰੀਬਨ ਦਸਾਂ ਦਿਨਾਂ ਬਾਅਦ ਰਾਤ ਨੂੰ ਸੁਪਨਾ ਆਉਂਦਾ ਤੇ ਸੁਪਨੇ ਵਿੱਚ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਬਾਬਾ ਜਰਨੈਲ ਸਿੰਘ ਜੀ ਦੇ। ਤਾਂ ਬਾਬਾ ਜੀ ਉਹ ਮਾਤਾ ਨੂੰ ਕਹਿੰਦੇ ਕਿ ਮਾਤਾ, ਕਿਉਂ ਫਿਕਰ ਕਰਦੀ ਐ, ਅਸੀਂ ਚੜ੍ਹਦੀ ਕਲਾ 'ਚ ਆ, ਸਾਨੂੰ ਕੁਝ ਨਹੀਂ ਹੋਇਆ, ਅਸੀਂ ਆਵਾਂਗੇ ਵਾਪਸ, ਸਮਾਂ ਲੱਗ ਸਕਦਾ, ਬਾਕੀ ਅਸੀਂ ਚੜ੍ਹਦੀ ਕਲਾ 'ਚ, ਕੋਈ ਗੱਲ ਨਹੀਂ। ਤੇ ਅਗਲੇ ਦਿਨ ਉਹ ਜਿਹੜੀ ਮਾਤਾ ਚੰਗੀ ਭਲੀ ਉੱਠ ਕੇ ਤੇ ਕਹਿੰਦੀ ਮੈਂ ਡੰਗਰਾਂ ਨੂੰ ਪੱਠੇ ਪਾ ਰਹੀ ਸਵੇਰੇ ਸਿਰ। ਜਦੋਂ ਘਰਦਿਆਂ ਨੇ ਆਣ ਕੇ ਵੇਖਿਆ ਕਿ ਮਾਤਾ ਪੱਠੇ ਪਾ ਰਹੀ ਆ ਤੇ ਕਹਿੰਦੇ ਮਾਤਾ ਤੇ ਪਖੰਡ ਕਰਦੀ ਆ, ਪਹਿਲਾਂ ਮੰਜੇ ਤੇ ਪਈ ਹੋਸ਼ ਨਹੀਂ ਤਾਂ ਅੱਜ ਪੱਠੇ ਪਾਉਂਦੀ ਆ, ਇੰਨੀ ਜਲਦੀ ਠੀਕ ਵੀ ਹੋ ਗਈ। ਜਿਹੜੇ ਸਿੰਘ ਤੋਂ ਅਸੀਂ ਸੁਣਿਆ, ਜਿਹੜੇ ਸਾਡੇ ਉਸਤਾਦ ਜੀ ਸੀ ਟਕਸਾਲ ਦੇ ਵਿੱਚ, ਉਹਨਾਂ ਦੇ ਨਾਲ ਉਹਨਾਂ ਦੇ ਵਚਨ ਹੋਏ ਸੀ। ਉਹ ਕਹਿੰਦੀ ਕਿ ਮੈਨੂੰ ਪਤਾ ਵਾ ਕਿ ਮੈਂ ਢਿੱਲੀ ਕਿਵੇਂ ਹੋ ਗਈ ਸੀ ਤੇ ਅਕਾਲ ਪੁਰਖ ਨੇ ਮੈਨੂੰ ਤੰਦਰੁਸਤ ਕਿਵੇਂ ਕੀਤਾ। ਮੈਂ ਬੱਚਿਆਂ ਨਾਲ ਕੋਈ ਗੱਲ ਨਹੀਂ ਕੀਤੀ ਕਿ ਮੇਰੇ ਨਾਲ ਆਹ ਹੋਇਆ, ਤੇਰੇ ਨਾਲ ਪੁੱਤ ਗੱਲ ਕਰਨੀ ਹੈ। ਸੋ ਐਸੀਆਂ ਅਣਡਿੱਠੀਆਂ ਬੜੀਆਂ ਗੱਲਾਂ ਨੇ ਮਹਾਂਪੁਰਸ਼ਾਂ ਦੀਆਂ, ਬਾਬਾ ਜਰਨੈਲ ਸਿੰਘ ਜੀ ਦੀਆਂ, ਜਿਹੜੇ ਕਿ ਕਹਿਣੀ ਤੇ ਕਰਨੀ ਦੇ ਪੂਰੇ ਸਨ। ਜੋ ਬਚਨ ਕਹਿ ਦਿੰਦੇ ਸਨ ਉਹ ਪੂਰਾ ਹੁੰਦਾ ਸੀ। ਸੋ ਅਗਲੀ ਕਿਸੇ ਵੀਡੀਓ ਦੇ ਵਿੱਚ ਹੋਰ ਮਹਾਂਪੁਰਸ਼ਾਂ ਬਾਰੇ ਅਸੀਂ ਬਾਬਾ ਜਰਨੈਲ ਸਿੰਘ ਜੀ ਬਾਰੇ ਗੱਲ ਕਰਾਂਗੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਡੇ ਕੋਲ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।